ਪੁਨੀਤ ਨਗਰ ਦਾ ਜਿਹੜਾ ਮਾਮਲਾ ਵਾ ਪਾਣੀ ਦਾ ਹੈ, ਕਿਉਂਕਿ ਪਾਣੀ ਜਿਹੜਾ ਹੈ ਗਲੀਆਂ ਦੇ ਵਿੱਚ ਇਸ ਤਰੀਕੇ ਨਾਲ ਖੜਾ ਹੋ ਚੁੱਕਿਆ ਹੈ ਕਿ ਪਿਛਲੇ ਕਈ ਲੰਬੇ ਸਮੇਂ ਤੋਂ ਜਿਹੜਾ ਪਾਣੀ ਹੈ ਉਸ ਰੋਡ ਦੇ ਉੱਤੇ ਖੜਾ ਹੋਇਆ ਹੈ।
ਸਾਡੇ ਕੰਮਕਾਰ ਬੰਦ ਹੋਏ ਪਏ ਨੇ, ਬਿਲਕੁਲ ਵੀ ਜਾਣ ਆਉਣ ਦਾ ਰਸਤਾ ਹੈ ਨਹੀਂਗਾ ਬਿਲਕੁਲ ਵੀ।
ਬੱਚੇ ਸਕੂਲ ਵੀ ਨਹੀਂ ਜਾ ਰਹੇ ਗੰਦੇ ਪਾਣੀ 'ਚ। ਗੰਦੇ ਪਾਣੀ ਪੀਣ ਵਾਲਾ ਵੀ ਇੱਦਾਂ ਹੀ ਆ ਰਿਹਾ ਵਾ, ਇਹ ਵੀ ਇੱਦਾਂ ਹੀ ਹੈ।
ਪੀਣ ਵਾਲਾ ਪਾਣੀ ਵੀ?
ਹਾਂਜੀ, ਅਸੀਂ ਗੰਦਾ ਪਾਣੀ ਪੀ ਰਹੇ ਹਾਂ, ਪੰਦਰਾਂ ਦਿਨ ਹੋ ਗਏ।
ਵਿੱਚ ਛੋਟੇ ਛੋਟੇ ਬੱਚੇ ਜਿਹੜੇ ਘੁੰਮ ਰਹੇ ਨੇ, ਪੈਰ ਨੰਗੇ ਪੈਰ ਤੁਸੀਂ ਅ, ਤੁਰਦੇ ਹੋਏ ਨਜ਼ਰ ਆ ਰਹੇ ਨੇ, ਤੇ ਕਿਤੇ ਨਾ ਕਿਤੇ ਲੱਗਦਾ ਨਹੀਂ ਕਿ ਅ, ਵੱਡੀ ਬਿਮਾਰੀ ਦਾ ਕਾਰਨ?
ਬਹੁਤ ਜ਼ਿਆਦਾ ਬਿਮਾਰੀ ਦਾ ਘਰ ਹੈ, ਕੀੜੇ ਚੱਲ ਰਹੇ, ਬਹਿ ਨਹੀਂ ਸਕਦੇ। ਦੇਖੋ ਤੁਹਾਨੂੰ ਆਪ ਆਪ ਦੇਖੋ ਕਿੰਨੀ ਮੁਸ਼ਕ ਆ ਰਹੀ ਹੈ।
ਪਰ ਇਹ ਜਿਹੜੀ ਸਰਕਾਰ ਹੈ ਬਦਲਾਅ ਵਾਲਿਆਂ ਦੀ, ਇਹ ਦੇਖ ਸਕਦੇ ਹੋ ਇਹਨਾਂ ਦਾ ਇਹ ਸਵੱਛ ਭਾਰਤ ਅਭਿਆਨ ਹੈ, ਸਾਢੇ ਤਿੰਨ ਸਾਲ ਹੋ ਚੁੱਕੇ ਆ ਮਤਲਬ ਉਹਨਾਂ ਨੂੰ, ਤੇ ਹੁਣ ਵੀ ਏਰੀਆ ਦਾ ਇਹ ਹਾਲ ਹੈ। ਪਿੱਛੇ ਤੁਸੀਂ ਜਾ ਸਕਦੇ ਹੋ, ਚਾਰ ਚਾਰ ਸਾਲ ਤੋਂ ਉੱਥੇ ਪੂਰਾ ਮਤਲਬ ਪਾਣੀ ਲੱਗਾ ਹੋਇਆ।
ਪੂਰੀ ਸੰਗਤ ਜਿਹੜੀ ਆ ਸਾਰੇ ਨਾਲ ਗਏ, ਨਾਲ ਜਾ ਕੇ ਧਰਨਾ ਲਗਾਇਆ ਔਰ ਉਹਨਾਂ ਨੇ ਸੁਣੀ ਵੀ ਹੈ, ਆਸ਼ਵਾਸਨ ਵੀ ਜਿਹੜਾ ਦਿੱਤਾ ਹੈ। ਪਰ ਹੁਣ ਦੇਖਦੇ ਆ, ਜੇ ਅੱਜ ਨਹੀਂ ਹੁੰਦਾ ਤੇ ਕੱਲ ਨੂੰ ਫਿਰ ਹੋਰ ਸਹੀ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਵਰ, ਦੱਸਦੇ ਲੁਧਿਆਣਾ ਦੇ ਪੁਨੀਤ ਨਗਰ ਦੇ ਵਿੱਚ ਮੌਜੂਦ ਆ, ਜਿੱਥੇ ਦੱਸਦੇ ਕਿ ਪੁਨੀਤ ਨਗਰ ਦਾ ਜਿਹੜਾ ਮਾਮਲਾ ਵਾ ਪਾਣੀ ਦਾ ਹੈ, ਕਿਉਂਕਿ ਪਾਣੀ ਜਿਹੜਾ ਹੈ ਗਲੀਆਂ ਦੇ ਵਿੱਚ ਇਸ ਤਰੀਕੇ ਨਾਲ ਖੜਾ ਹੋ ਚੁੱਕਿਆ ਹੈ ਕਿ ਪਿਛਲੇ ਕਈ ਲੰਬੇ ਸਮੇਂ ਤੋਂ ਜਿਹੜਾ ਪਾਣੀ ਹੈ ਉਸ ਰੋਡ ਦੇ ਉੱਤੇ ਖੜਾ ਹੋਇਆ ਹੈ। ਸੋ ਤਸਵੀਰਾਂ ਜਿਹੜੀਆਂ ਨੇ ਉਸ ਪਾਣੀ ਦੀਆਂ ਤੁਹਾਡੇ ਨਾਲ ਸਾਂਝਾ ਕਰਾਉਂਦੇ ਹਾਂ। ਦੇਖ ਸਕਦੇ ਹੋ ਕਿ ਕੀ ਹਾਲਾਤ ਜਿਹੜੇ ਨੇ ਬਣੇ ਹੋਏ ਨੇ ਇਸ ਇਲਾਕੇ ਦੇ ਵਿੱਚ। ਇਲਾਕਾ ਪੁਨੀਤ ਨਗਰ ਦੇ ਵਿੱਚ ਅਸੀਂ ਮੌਜੂਦ ਹਾਂ, ਜਿੱਥੇ ਦੀ ਜੇਕਰ ਗੱਲ ਕਰੀਏ ਤਾਂ ਇਲਾਕਾ ਕੌਂਸਲਰ ਜਿਹੜੇ ਨੇ ਉਹਨਾਂ ਵੱਲੋਂ ਤੇ ਪੁਨੀਤ ਨਗਰ ਇਲਾਕਾ ਵੱਲੋਂ ਜਿਹੜਾ ਪ੍ਰੋਟੈਸਟ ਵੀ ਕੀਤਾ ਗਿਆ, ਤੇ ਉਸ ਤੋਂ ਬਾਅਦ ਵੀ ਜਿਹੜਾ ਕੀ ਹੱਲ ਹੋਇਆ ਜਾਣਕਾਰੀ ਲਵਾਂਗੇ, ਕਿਉਂਕਿ ਹਾਲਾਤ ਜਿਹੜੇ ਨੇ ਉਹ ਬੱਤੋਂ ਬੱਤਰ ਬਣੇ ਹੋਏ ਨੇ। ਸੋ ਕਾਲਾ ਪਾਣੀ ਜਿਹੜਾ ਹੈਗਾ ਵਾ, ਕਿਤੇ ਨਾ ਕਿਤੇ ਪਾਣੀ ਦੇ ਵਿੱਚ ਕਿੰਨੀ ਕੀ ਜਿਹੜੀ ਗੰਦਗੀ ਆ ਉਹ ਨਜ਼ਰ ਆ ਰਹੀ ਹੈ। ਸੋ ਕਿਤੇ ਨਾ ਕਿਤੇ ਨੰਗੇ ਪੈਰ ਜਿਹੜੇ ਲੋਕ ਨੇ ਉਹ ਨਜ਼ਰ ਆ ਰਹੇ ਨੇ ਉਸ ਪਾਣੀ ਦੇ ਵਿੱਚ, ਜਿਸ ਪਾਣੀ ਦੇ ਵਿੱਚ ਅ, ਦੇਖ ਸਕਦੇ ਹੋ ਕਿ ਜਿਹੜਾ ਪਾਣੀ ਹੈ ਘਰਾਂ ਦੇ ਬਾਹਰ ਖੜਾ ਹੋਇਆ ਤੇ ਲੋਕਾਂ ਨੂੰ ਆਉਣ ਜਾਣ ਦੇ ਵਿੱਚ ਵੀ ਕਾਫੀ ਦਿੱਕਤਾਂ ਜਿਹੜੀਆਂ ਉਹ ਸਹਿਣੀਆਂ ਪੈ ਰਹੀਆਂ ਨੇ। ਸੋ ਗੱਲਬਾਤ ਕਰ ਲੈਂਦੇ ਆ, ਇਲਾਕਾ ਕੌਂਸਲਰ ਮੌਜੂਦ ਨੇ, ਜਾਣਕਾਰੀ ਲਵਾਂਗੇ। ਆਖਿਰਕਾਰ ਇੱਕ ਪਾਸੇ ਅ, ਜਿਹੜਾ ਪ੍ਰੋਟੈਸਟ ਹੈ ਉਹ ਕੀਤਾ ਗਿਆ ਤੇ ਉਸ ਤੋਂ ਬਾਅਦ ਅ, ਜੇਕਰ ਇਲਾਕੇ ਦੀ ਗੱਲ ਕਰੀਏ ਤਾਂ ਇਲਾਕੇ ਦੇ ਵਿੱਚ ਜਿਹੜੇ ਲੋਕ ਨੇ ਉਹ ਵੀ ਸਾਰੇ ਇਕੱਠੇ ਹੋਏ ਨੇ। ਅ, ਕੌਂਸਲਰ ਸਾਹਿਬ, ਤੁਸੀਂ ਮੌਕੇ ਤੇ ਪਹੁੰਚੇ ਉੱਥੇ ਪੁਨੀਤ ਨਗਰ ਦੇ ਵਿੱਚ। ਕੱਲ ਵੀ ਪੁਨੀਤ ਨਗਰ ਦੇ ਇਲਾਕੇ ਦੇ ਲੋਕਾਂ ਵੱਲੋਂ ਜਿਹੜਾ ਪ੍ਰੋਟੈਸਟ ਕੀਤਾ ਗਿਆ ਸੀਗਾ ਤਾਜਪੁਰ ਰੋਡ ਦੇ ਉੱਤੇ, ਸੋ ਉਸ ਤੋਂ ਬਾਅਦ ਅੱਜ ਵੀ ਜਿਹੜਾ ਪਾਣੀ ਹੈ ਇਸੇ ਤਰੀਕੇ ਨਾਲ ਖੜਿਆ ਹੋਇਆ ਵਾ, ਪਾਣੀ ਹਲੇ ਤੱਕ ਕੋਈ ਨਿਕਾਸੀ ਨਹੀਂ ਹੈ।
ਲੋਕਾਂ ਕੱਲਿਆਂ ਵੱਲੋਂ ਨਹੀਂ ਪ੍ਰੋਟੈਸਟ ਕੀਤਾ ਗਿਆ ਸੀਗਾ, ਸਾਡਾ ਸਾਰਾ ਪਰਿਵਾਰ ਹੈ, ਅਸੀਂ ਰਲ ਕੇ ਕੀਤਾ ਸੀ, ਜਿਹੜਾ ਤਾਜਪੁਰ ਵੀ ਹੋਇਆ ਸੀਗਾ। ਉਸ ਤੋਂ ਬਾਅਦ ਜਿਹੜਾ ਆ ਕੋਈ ਫਰਕ ਨਹੀਂ ਪਿਆ ਪੋਲਿਊਸ਼ਨ ਬੋਰਡ ਨੂੰ, ਠੀਕ ਹੈ। ਉਹਨਾਂ ਨੂੰ ਅਸੀਂ ਕਹਿੰਦੇ ਵੀ ਰਹੇ, ਲੇਕਿਨ ਉਹਨਾਂ ਨੇ ਇੱਕ ਅਧਿਕਾਰੀ ਭੇਜਿਆ ਤਾਂ ਸਹੀ, ਲੇਕਿਨ ਜਿਹੜਾ ਕੋਈ ਹੱਲ ਨਹੀਂ ਹੋਇਆ। ਉਸ ਤੋਂ ਬਾਅਦ ਦੀ ਜੇ ਆਪਾਂ ਗੱਲ ਕਰਦੇ ਆ, ਅੱਜ ਸਾਰੇ ਭੈਣ ਭਰਾ ਜਿਹੜੇ ਇਕੱਠੇ ਹੋ ਕੇ ਆਏ ਸੀਗੇ ਤੇ ਤੁਸੀਂ ਦੇਖਿਆ ਵੀ ਉੱਥੇ, ਤੁਹਾਨੂੰ ਵੀਡੀਓ ਵੀ ਦੇਤੀਆਂ, ਤੁਸੀਂ ਸੀਗੇ ਵੀ ਉੱਥੇ, ਵੀ ਉੱਥੇ ਜਾ ਕੇ ਅਸੀਂ ਪ੍ਰੋਟੈਸਟ ਕੀਤਾ। ਉਸ ਤੋਂ ਬਾਅਦ ਇੱਥੇ SDO ਸਾਹਿਬ ਜਿਹੜੇ ਆ ਮੌਕਾ ਦੇਖ ਕੇ ਦੇਖ ਗਏ ਨੇ ਔਰ ਉਹ ਕਹਿ ਰਹੇ ਅੱਧੇ ਘੰਟੇ ਵਿੱਚ ਕੰਮ ਸ਼ੁਰੂ ਹੋ ਕੇ ਸਾਰਾ ਜਿਹੜਾ ਇੱਕ ਵਾਰੀ ਪਾਣੀ ਇਹ ਜ਼ੀਰੋ ਜ਼ੀਰੋ ਹੋ ਜਾਏਗਾ। ਅੱਜ ਤੋਂ ਕੰਮ ਸ਼ੁਰੂ ਹੋ ਜਾਏਗਾ, ਕੱਲ ਤੱਕ ਬਿਲਕੁਲ ਜਿਹੜਾ ਇਲਾਕਾ ਹੈ ਬਿਲਕੁਲ ਜ਼ੀਰੋ ਜ਼ੀਰੋ ਹੋ ਜਾਏਗਾ। ਮੈਂ ਇਕੱਲਾ ਨਹੀਂ ਆ, ਸਾਰੇ ਭੈਣ ਭਰਾ ਉੱਥੇ ਹੀ ਸੀਗੇ, ਇਹ ਨਾਲ ਗਏ ਨੇ, ਪੂਰੀ ਸੰਗਤ ਜਿਹੜੀ ਆ ਸਾਰੇ ਨਾਲ ਗਏ, ਨਾਲ ਜਾ ਕੇ ਧਰਨਾ ਲਗਾਇਆ ਔਰ ਉਹਨਾਂ ਨੇ ਸੁਣੀ ਵੀ ਹੈ, ਆਸ਼ਵਾਸਨ ਵੀ ਜਿਹੜਾ ਦਿੱਤਾ ਹੈ। ਪਰ ਹੁਣ ਦੇਖਦੇ ਆ, ਜੇ ਅੱਜ ਨਹੀਂ ਹੁੰਦਾ ਤੇ ਕੱਲ ਨੂੰ ਫਿਰ ਹੋਰ ਸਹੀ।
ਅ, ਬਿਲਕੁਲ ਸਰ, ਲੋਕ ਨੇ ਮੌਜੂਦ, ਪਹਿਲਾਂ ਉਹਨਾਂ ਨਾਲ ਗੱਲਬਾਤ ਕਰ ਲੈਣੇ, ਕਿਉਂਕਿ ਕਿਹਾ ਜਾਂਦਾ ਕਿ ਪਰਿਵਾਰ ਜਿਹੜਾ ਨਾਲ ਗਿਆ ਸੀਗਾ, ਤੁਸੀਂ ਨਾਲ ਗਏ ਸੀਗੇ ਮੰਗ ਪੱਤਰ ਦੇਣ?
ਹਾਂਜੀ ਹਾਂਜੀ, ਅਸੀਂ ਨਾਲ ਗਏ ਸੀਗੇ।
ਅਸੀਂ ਇਹ ਭਰਪੂਰ ਨਗਰ ਨਾਲ ਹੀ ਹੈ ਜੀ ਸਾਡਾ ਘਰ।
ਅੱਛਾ।
ਸਾਡੇ ਕੰਮਕਾਰ ਬੰਦ ਹੋਏ ਪਏ ਨੇ, ਬਿਲਕੁਲ ਵੀ ਜਾਣ ਆਉਣ ਦਾ ਰਸਤਾ ਹੈ ਨਹੀਂਗਾ ਬਿਲਕੁਲ ਵੀ। ਤੁਸੀਂ ਇਹ, ਜਲਦੀ ਤੋਂ ਜਲਦੀ ਸਾਡਾ ਹੱਲ ਕਰਵਾਓ।
ਇਹ ਕਿੰਨੇ ਦਿਨਾਂ ਤੋਂ ਹੈਗਾ ਪਾਣੀ?
ਸਾਨੂੰ ਸਤਾਰਾਂ ਅਠਾਰਾਂ ਦਿਨ ਹੋ ਗਏ ਆ ਜੀ।
ਪਾਣੀ ਹੈ ਕਿਸ ਚੀਜ਼ ਦਾ ਖੜਾ ਹੋਇਆ ਹੈ?
ਇਹ ਡਾਈਂਗਾਂ ਦਾ ਪਾਣੀ ਹੈ ਜੀ।
ਮਤਲਬ ਪਾਣੀ?
ਹਾਂਜੀ ਹਾਂਜੀ, ਡਾਈਂਗਾਂ ਦਾ ਪਾਣੀ ਹੈ।
ਵੀ ਨਹੀਂ ਜਾ ਰਹੇ ਬੰਦੇ, ਕੰਮ ਤੇ ਨਹੀਂ ਆ।
ਸੀਵਰੇਜ ਦਾ ਪਾਣੀ ਨਹੀਂ ਹੈ, ਡਾਈਂਗਾਂ ਦਾ ਪਾਣੀ ਹੈ। ਸੀਵਰੇਜ ਚ ਹੀ ਮਾਰ ਕਰ ਰਿਹਾ ਤੇ ਸਿੱਧਾ ਡਾਇਰੈਕਟ ਵੀ ਆ ਰਿਹਾ ਪਾਣੀ।
ਇਹ ਬਰਸਾਤੀ ਪਾਣੀ ਨਹੀਂ?
ਨਹੀਂ, ਉਹ ਡੈਂਗਾ ਦਾ ਪਾਣੀ ਹੈ। ਬੱਚੇ ਸਕੂਲ ਵੀ ਨਹੀਂ ਜਾ ਰਹੇ, ਗੰਦੇ ਪਾਣੀ 'ਚ ਗੰਦੇ ਪਾਣੀ ਪੀਣ ਵਾਲਾ ਵੀ ਇੱਦਾਂ ਹੀ ਆ ਰਿਹਾ ਵਾ, ਇਹ ਵੀ ਇੱਦਾਂ ਹੀ ਹੈ।
ਪੀਣ ਵਾਲਾ ਪਾਣੀ ਵੀ?
ਹਾਂਜੀ, ਅਸੀਂ ਗੰਦਾ ਪਾਣੀ ਪੀ ਰਹੇ ਹਾਂ, ਪੰਦਰਾਂ ਦਿਨ ਹੋ ਗਏ।
ਤੇ ਕੀ ਮਤਲਬ ਮੰਗ ਕੀ ਕਰਦੇ ਹੋ ਤੁਸੀਂ, ਕਹਿਣਾ ਕੀ ਚਾਹੁੰਦੇ ਹੋ ਪ੍ਰਸ਼ਾਸਨ ਅੱਗੇ?
ਬੰਦ ਕਰਾਈ ਜਾਏ, ਪਾਣੀ ਬੰਦ ਕਰਾ ਜਾਏ।
ਪਾਣੀ?
ਇਹ ਜੋ ਡੈਂਗ ਵਾਲਾ।
ਅੱਛਾ, ਇਹ ਪਾਣੀ ਸਿਰਫ ਇਸੇ ਗਲੀ ਦੇ ਵਿੱਚ ਖੜਾ ਹੈ ਕਿ ਪੂਰੇ ਭਰਪੂਰ
ਉਹ ਭਰਪੂਰ ਨਗਰ 'ਚ ਖੜਾ ਹੈ ਐਂਡ ਤੱਕ।
ਅੱਗੇ ਤੱਕ ਖੜਾ?
ਹਾਂਜੀ।
ਤੁਸੀਂ ਅ, ਦੇਖ ਸਕਦੇ ਹੋ ਕਿ ਵਿੱਚ ਕਿਸ ਤਰੀਕੇ ਪਾਣੀ ਦੇ ਵਿੱਚ ਲੋਕ ਖੜੇ ਨੇ। ਅ, ਮੈਂ ਬੁਲਾਉਣ ਦੀ ਕੋਸ਼ਿਸ਼ ਕਰਾਂਗਾ, ਤੁਸੀਂ ਅੱਗੇ ਆਓ ਮਾੜਾ ਜਿਹਾ, ਕਿਉਂਕਿ ਇੱਕ ਪਾਸੇ ਅ, ਦੀ ਜੇਕਰ ਗੱਲ ਕਰੀਏ ਤੇ ਦੇਖ ਸਕਦੇ ਹੋ ਕਿ ਲੋਕ ਜਿਹੜੇ ਨੇ ਉਹ ਇੱਕ ਪਾਸੇ ਖੜੇ ਨੇ। ਕੀ ਕਹਿਣਾ ਚਾਹੁੰਦੇ ਹੋ, ਕਿਉਂਕਿ ਇੱਕ ਪਾਸੇ ਪਾਣੀ ਜਿਹੜਾ ਕਾਫੀ ਖੜਾ ਹੋਇਆ, ਮਾੜਾ ਜਿਹਾ ਬਾਹਰ।
ਮੁਹੱਲੇ ਦਾ ਪਾਣੀ ਨਿਕਲਣਾ ਚਾਹੀਦਾ, ਡਾਈਂਗ ਦਾ ਪਾਣੀ ਨਹੀਂ ਆਉਣਾ ਚਾਹੀਦਾ। ਆਹੀ ਮੰਗ ਹੈ ਸਾਡੀ।
ਤੇ ਹੁਣ ਤੁਸੀਂ ਅੱਜ ਗਏ ਸੀਗੇ, ਕਿੱਥੇ ਗਏ ਸੀ?
ਬਿਜਲੀ ਪ- ਪ੍ਰਦੂਸ਼ਣ ਬੋਰਡ ਗਏ ਸੀਗੇ ਅੱਜ।
ਪ੍ਰਦੂਸ਼ਣ ਬੋਰਡ।
ਪ੍ਰਦੂਸ਼ਣ ਬੋਰਡ ਗਏ।
ਅੱਛਾ, ਤੇ ਕੀ ਉੱਥੇ ਕੀ ਆਸ਼ਵਾਸਨ?
ਆਸ਼ਵਾਸਨ ਦਿੱਤਾ ਕਿ ਆਧੇ ਘੰਟੇ ਬਾਅਦ ਤੁਹਾਡਾ ਕੰਮ ਚਾਲੂ ਹੋ ਜਾਊਗਾ।
ਅੱਛਾ।
ਅਬ ਦੇਖਣਾ ਕਿ ਆਧੇ ਘੰਟੇ ਬਾਅਦ ਕੰਮ ਚਾਲੂ ਹੁੰਦਾ ਕਿ ਨਹੀਂ ਚਾਲੂ ਹੁੰਦਾ।
ਕਿੰਦੇ ਨਾਲ ਮਿਲੇ ਹੋ ਤੁਸੀਂ ਉੱਥੇ?
SDO ਸਾਹਿਬ ਕਿਸੇ ਬੰਦੇ ਨੂੰ ਭੇਜਿਆ ਸੀਗਾ।
ਅੱਛਾ, ਤੁਹਾਡੇ ਨਾਲ ਹੋਰ ਵੀ ਕੌਣ ਗਿਆ ਸੀ?
ਕਾਉਂਸਲਰ ਸਾਹਿਬ ਗਏ ਸੀਗੇ, ਹੋਰ ਮੁਹੱਲਾ ਵਾਸੀ ਵੀ ਗਏ ਸੀਗੇ।
ਕੌਂਸਲ ਨਾਲ ਨਾਲ ਸੀ?
ਨਾਲ ਨਾਲ ਸੀਗੇ।
ਜਿਹੜੇ ਲੋਕ ਹੋਰ ਖੜੇ ਨੇ, ਮਹਿਲਾਵਾਂ ਖੜੀਆਂ ਨੇ, ਗੱਲਬਾਤ ਕਰਦੇ। ਤੁਸੀਂ ਨਾਲ ਗਏ ਸੀਗੇ ਅੱਜ?
ਹਾਂਜੀ, ਦਫ਼ਤਰ ਗਏ ਸੀ ਜੀ।
ਅੱਛਾ।
ਹਾਂਜੀ।
ਤੇ ਕੀ ਕੁਝ ਕਹਿਣ ਗਏ ਸੀਗੇ ਉੱਥੇ, ਕਿੱਦਾਂ ਗਏ ਸੀਗੇ, ਕਦੋਂ ਗਏ?
ਦਾ ਹੀ ਹੱਲ ਕਰਾਉਣ ਗਏ ਸੀ। ਕੌਂਸਲਰ ਭਾਜੀ ਨੇ ਸਾਡੇ ਨਾਲ ਮਿਲ ਕੇ, ਉਹਨਾਂ ਨੇ ਸਾਡੇ ਨਾਲ ਉਹਨਾਂ ਨਾਲ ਹੀ ਸਾਰੀ ਗੱਲ ਕੀਤੀ ਹੈ ਵੀ ਤੁਹਾਨੂੰ ਵਿਸ਼ਵਾਸ ਦਿਵਾਤਾ ਵਾ ਕਿ ਅੱਜ ਦਾ ਸਾਨੂੰ ਟਾਈਮ ਦੇ ਦਿਓ, ਅੱਜ ਤੋਂ ਕੰਮ ਹੁਣ ਅਸੀਂ ਸ਼ੁਰੂ ਕਰ ਦਾਂਗੇ।
ਇਸ ਪਾਣੀ ਦੇ ਵਿੱਚ ਛੋਟੇ ਛੋਟੇ ਬੱਚੇ ਜਿਹੜੇ ਘੁੰਮ ਰਹੇ ਨੇ, ਪੈਰ ਨੰਗੇ ਪੈਰ ਤੁਸੀਂ ਅ, ਤੁਰਦੇ ਹੋਏ ਨਜ਼ਰ ਆ ਰਹੇ ਨੇ, ਤੇ ਕਿਤੇ ਨਾ ਕਿਤੇ ਲੱਗਦਾ ਨਹੀਂ ਕਿ ਅ, ਵੱਡੀ ਬਿਮਾਰੀ ਦਾ ਕਾਰਨ?
ਬਹੁਤ ਜ਼ਿਆਦਾ ਬਿਮਾਰੀ ਦਾ ਘਰ ਹੈ, ਕੀੜੇ ਚੱਲ ਰਹੇ, ਬਹਿ ਨਹੀਂ ਸਕਦੇ। ਦੇਖੋ ਤੁਹਾਨੂੰ ਆਪ ਆਪ ਦੇਖੋ ਕਿੰਨੀ ਮੁਸ਼ਕ ਆ ਰਹੀ ਹੈ।
ਤਾਂ ਕਿ ਦਿੱਕਤਾਂ ਹੈਗੀਆਂ।
ਹਾਂਜੀ।
ਕੀ ਆਸ਼ਵਾਸਨ ਦਿੱਤਾ? ਇੱਥੇ ਆਇਆ ਸੀਗਾ ਕੋਈ ਅਧਿਕਾਰੀ ਚੈੱਕ?
ਆਏ ਸੀ ਜੀ।
ਕੌਣ ਆਇਆ ਸੀ?
SDO ਆਏ ਸੀ ਜੀ।
ਇੱਥੇ ਆ ਕੇ ਚੈੱਕ ਕਰ?
ਹਾਂਜੀ ਹਾਂਜੀ।
ਕੀ ਆਸ਼ਵਾਸਨ ਦੇ ਕੇ ਗਏ?
ਉਹ ਕਹਿ ਰਹੇ ਨੇ ਕਿ ਹੁਣ ਤੋਂ ਆਪਾਂ ਕੰਮ ਸ਼ੁਰੂ ਕਰਨ ਲੱਗੇ ਹਾਂ, ਕੱਲ ਤੱਕ ਤੁਹਾਡਾ ਜ਼ੀਰੋ ਹੋ ਜਾਊ।
ਯਕੀਨ ਆ ਤੁਹਾਨੂੰ ਪੂਰਾ?
ਹਾਂਜੀ, ਭਾਜੀ ਨੇ ਕਹਿਤਾ ਸੀ, ਭਾਜੀ ਦੇ ਨਾਲ ਹੀ ਆ।
ਯਕੀਨ ਹੈ ਜੀ ਤੁਹਾਨੂੰ ਪੂਰਾ?
ਦੇਖੋ, ਕਰੇ ਤੇ ਹੀ ਆ, ਕਰੇ ਤੇ ਹੀ ਆ, ਨਹੀਂ ਤਾਂ ਇਹ ਵਿਚਾਰੇ ਸਾਰੇ ਇੰਨੇ ਦਿਨਾਂ ਦੇ ਘੁੰਮਦੇ ਹੀ ਆ, ਕੀਤੀ ਨਹੀਂ।
ਕਰ ਲੈਣਗੇ ਤਾਂ ਯਕੀਨ ਨਹੀਂ ਕਰਨਗੇ ਤਾਂ ਫਿਰ ਤਾਂ ਬੈਠੇ ਹੀ ਆ ਭਾਜੀ। ਹਾਂ, ਘੁੰਮਦੇ ਪਏ ਆ ਸਾਰੇ ਜਣੇ।
ਇਹ ਕਿੰਨੇ ਦਿਨਾਂ ਦੇ ਵਿਚਾਰੇ ਜਿਨ੍ਹਾਂ ਦੇ ਘਰਾਂ ਦੇ ਮੋਹਰੇ ਪਾਣੀ, ਕਿੰਨੇ ਦੁਖੀ ਆ ਉਹ।
ਬਿਲਕੁਲ, ਸੋ ਦੇਖ ਸਕਦੇ ਹੋ ਕਿ ਲੋਕਾਂ ਦੇ ਵਿੱਚ ਕਿੰਨਾ ਕਾ ਜਿਹੜਾ ਦੁੱਖ ਨਜ਼ਰ ਆ ਰਿਹਾ, ਕਿਉਂਕਿ ਲੋਕ ਇਸੇ ਇਲਾਕੇ ਦੇ ਵਿੱਚ ਰਹਿੰਦੇ ਨੇ, ਇਸੇ ਇਲਾਕੇ ਦੇ ਵਿੱਚ ਬੱਚੇ ਛੋਟੇ ਛੋਟੇ ਰਹਿ ਰਹੇ ਨੇ ਜਿਹੜੇ ਸਕੂਲ ਵੀ ਨਹੀਂ ਜਾ ਰਹੇ, ਲੋਕਾਂ ਦੇ ਵੱਲੋਂ ਕਹਿਣਾ, ਤੇ ਉਸ ਤੋਂ ਬਾਅਦ ਬਾਹਰ ਨਿਕਲਣਾ ਜਿਹੜਾ ਕਾਫੀ ਔਖਾ ਹੋ ਚੁੱਕਿਆ। ਤਾਂ ਦੱਸਦੇ ਕਿ ਆਸ਼ਵਾਸਨ ਜਿਹੜਾ ਦਿੱਤਾ ਗਿਆ ਵਾ, ਤੇ ਇੱਕ ਪਾਸੇ ਆਸ਼ਵਾਸਨ ਕੀ ਦਿੱਤਾ ਗਿਆ, ਲਗਾਤਾਰ ਜੇਕਰ ਗੱਲ ਕਰੀਏ ਤੇ ਇਸ ਇਲਾਕੇ ਦੇ ਵਿੱਚ SDO ਖੁਦ ਆਏ ਸੀਗੇ, ਉਹਨਾਂ ਵੱਲੋਂ ਇਹ- ਇਹ ਦੇਖਿਆ ਗਿਆ, ਏਰੀਆ ਇਲਾਕਾ ਚੈੱਕ ਕੀਤਾ ਗਿਆ।
ਉਹਨਾਂ ਵੱਲੋਂ ਇਲਾਕਾ ਚੈੱਕ ਕਰ ਲਿੱਤਾ ਗਿਆ ਹੈ। ਗਵਰਨਰ ਸਾਹਿਬ ਆਏ ਹੋਏ ਆ, ਉਸ ਕਰਕੇ ਬਾਕੀ ਮੁਲਾਜ਼ਮ ਨਹੀਂ ਆ ਸਕੇ ਤੇ ਹੁਣ ਗਵਰਨਰ ਸਾਹਿਬ ਜਾ ਰਹੇ ਆ, ਅੱਧੇ ਘੰਟੇ ਬਾਅਦ ਸਾਰੀ ਟੀਮ ਆਊਗੀ ਔਰ ਇਹ ਜਿਹੜਾ ਹੱਲ ਜਿਹੜਾ ਬਹੁਤ ਵਧੀਆ ਤਰੀਕੇ ਨਾਲ ਹੋ ਜਾਊਗਾ, ਨਾਲ ਫੈਕਟਰੀ ਵਾਲੇ ਦੇ ਚਲਾਨ ਵੀ ਹੋਣਗੇ ਤਾਂ ਕਿ ਉਹ ਦੁਬਾਰਾ ਜਿਹੜਾ ਪਾਣੀ ਨਾ ਛੱਡ ਸਕਣ।
ਬਿਲਕੁਲ, ਚਲੋ ਫਿਰ ਫਿਲਹਾਲ ਤੁਸੀਂ ਜਿਹੜਾ ਨਾਲ ਖੜੇ ਹੋ, ਇੱਕ ਪਾਸੇ ਦੀ ਜੇਕਰ ਗੱਲ ਕਰੀਏ ਤਾਂ ਲੋਕ ਆਪਣੀ ਮੰਗ ਮੰਗ ਰਹੇ ਨੇ, ਲੋਕ ਆਪਣਾ ਜਿਹੜਾ ਹੱਕੀ ਮੰਗ ਮੰਗ ਰਹੇ ਨੇ, ਕਿਉਂਕਿ ਇਲਾਕੇ ਦੇ ਵਿੱਚ ਘਰ ਬਣਾਇਆ ਵਾ ਤੇ ਇਲਾਕੇ ਦੇ ਵਿੱਚ ਰਹਿਣਾ ਉਹਨਾਂ ਦਾ ਜਿਹੜਾ ਫਰਜ਼ ਹੈ ਤੇ ਇਲਾਕਾ ਸਾਫ਼ ਹੋਣਾ ਚਾਹੀਦਾ। ਕਿਤੇ ਨਾ ਕਿਤੇ ਸਫਾਈ ਅਭਿਆਨ ਜਿਹੜੀ ਚੱਲਦੀ ਪਈ ਸੀਗੀ, ਉਹਦੇ ਬਾਰੇ ਕੀ ਕਹਿਣਾ?
ਜੀ, ਜਿੱਦਾਂ ਤੁਸੀਂ ਦੇਖ ਸਕਦੇ ਹੋ, ਸਾਡੇ ਨਰਿੰਦਰ ਭਾਈ ਮੋਦੀ ਜਦੋਂ ਵੀ ਜਦੋਂ ਆਏ, ਉਹਨਾਂ ਨੇ ਪਹਿਲਾਂ ਹੀ ਸਵੱਛ ਭਾਰਤ ਅਭਿਆਨ ਚਲਾਇਆ, ਪਰ ਇਹ ਜਿਹੜੀ ਸਰਕਾਰ ਹੈ ਬਦਲਾਅ ਵਾਲਿਆਂ ਦੀ, ਇਹ ਦੇਖ ਸਕਦੇ ਹੋ ਇਹਨਾਂ ਦਾ ਇਹ ਸਵੱਛ ਭਾਰਤ ਅਭਿਆਨ ਹੈ, ਸਾਢੇ ਤਿੰਨ ਸਾਲ ਹੋ ਚੁੱਕੇ ਆ ਮਤਲਬ ਉਹਨਾਂ ਨੂੰ, ਤੇ ਹੁਣ ਵੀ ਏਰੀਆ ਦਾ ਇਹ ਹਾਲ ਹੈ। ਪਿੱਛੇ ਤੁਸੀਂ ਜਾ ਸਕਦੇ ਹੋ, ਚਾਰ ਚਾਰ ਸਾਲ ਤੋਂ ਉੱਥੇ ਪੂਰਾ ਮਤਲਬ ਪਾਣੀ ਲੱਗਾ ਹੋਇਆ। ਸਾਨੂੰ ਬਹੁਤ ਹੀ ਜ਼ਿਆਦਾ ਉਮੀਦ ਹੈ ਕੌਂਸਲ ਸਾਹਿਬ ਤੋਂ ਕਿ ਹਾਂ ਵੀ ਸਾਡਾ ਕੰਮ ਕਰਾਉਣਗੇ, ਪਰ ਡਾਈਂਗਾਂ ਵਾਲੇ ਸਾਰਾ ਪਾਣੀ ਛੱਡ ਦਿੰਦੇ ਸਾਡੇ ਏਰੀਏ 'ਚ, ਬਹੁਤ ਬੁਰਾ ਹਾਲ ਕਰਦੇ ਆ ਜੀ ਸਾਡਾ।
ਬਿਲਕੁਲ, ਸੋ ਦੱਸਦੇ ਕਿ ਇਲਾਕੇ ਦੇ ਜਿਹੜੇ ਲੋਕ ਨੇ, ਇਲਾਕੇ ਦੇ ਜਿਹੜੇ ਕਾਉਂਸਲਰ ਨੇ, ਉਹਨਾਂ ਵੱਲੋਂ ਕਹਿਣਾ ਹੈ ਕਿ ਜਿਹੜਾ ਪਾਣੀ ਹੈ ਉਹ ਡਾਈਂਗ ਦਾ ਹੈ, ਪਰ ਅਸੀਂ ਇਸ ਗੱਲ ਦੀ ਪੁਸ਼ਟੀ ਨਹੀਂ ਕਰ ਸਕਦੇ ਕਿ ਪਾਣੀ ਜਿਹੜਾ ਕਿਸ ਚੀਜ਼ ਦਾ ਆਇਆ ਵਾ, ਕਿਉਂਕਿ ਜੇਕਰ ਬਰਸਾਤ ਦੇ ਸਮੇਂ ਦੀ ਗੱਲ ਕਰੀਏ ਤੇ ਇਸ ਟਾਈਮ ਦਾ ਜਿਹੜਾ ਮੌਸਮ ਹੈ ਉਹ ਬਰਸਾਤ ਦਾ ਵੀ ਜਿਹੜਾ ਚੱਲਦਾ ਹੋਇਆ ਨਜ਼ਰ ਆ ਰਿਹਾ, ਤਾਂ ਇਹ ਪਾਣੀ ਜਿਹੜਾ ਵਾ ਇਹ ਕਿਸ ਚੀਜ਼ ਦਾ ਪਾਣੀ ਹੈ, ਇਸ ਚੀਜ਼ ਦੀ ਪੁਸ਼ਟੀ ਕਰ ਪਾਣੀ ਕਿਤੇ ਨਾ ਕਿਤੇ ਹਲੇ ਕਲੀਅਰਫਾਈ ਨਹੀਂ ਹੈਗਾ ਕਿ ਪਾਣੀ ਕਿਸ ਚੀਜ਼ ਦਾ, ਪਰ ਪਾਣੀ ਕਾਫੀ ਖੜਾ ਹੋਇਆ। ਪਾਣੀ ਦਾ ਰੰਗ ਜਿਹੜਾ ਤੁਸੀਂ ਦੇਖ ਸਕਦੇ ਹੋ ਕਿ ਕੀ ਹਾਲਾਤ ਬਣੇ ਹੋਏ ਨੇ। ਤੇ ਇਲਾਕਾ ਨਿਵਾਸੀਆਂ ਵੱਲੋਂ ਮੌਜੂਦਾ ਵਾਰਡ ਨੰਬਰ ਸਤਾਰਾਂ ਦੇ ਜਿਹੜੇ ਕੌਂਸਲਰ ਨੇ ਉਹਨਾਂ ਦਾ ਵੀ ਕਹਿਣਾ ਹੈ ਕਿ SDO ਵੱਲੋਂ ਮੌਕਾ ਜਿਹੜਾ ਦੇਖਿਆ ਗਿਆ ਤੇ ਚੈੱਕ ਕੀਤਾ ਗਿਆ, ਉਸ ਤੋਂ ਬਾਅਦ ਆਸ਼ਵਾਸਨ ਦਿੱਤਾ ਗਿਆ ਕਿ ਅੱਜ ਦੇ ਅੱਜ ਜਿਹੜਾ ਸਫਾਈ ਕੀਤਾ ਜਾਊਗਾ। ਪਰ ਗੱਲਬਾਤ ਵੀ ਕਰਾਂਗੇ ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਕਿ ਕੀ ਕੁਝ ਜਿਹੜੀ ਹੈ ਇਨਵੈਸਟੀਗੇਸ਼ਨ ਤੋਂ ਬਾਅਦ ਕੀ ਕੁਝ ਕਾਰਵਾਈ ਜਿਹੜੀ ਹੈ ਕੀਤੀ ਜਾਊਗੀ।
ਸਤਿ ਸ਼੍ਰੀ ਅਕਾਲ ਜੀ।
ਸਰ, Ludhiana Live ਤੋਂ ਗੱਲ ਕਰ ਰਹੇ ਹਾਂ, ਪੱਤਰਕਾਰ ਨਿਤਿਨ ਤਿਵਾੜੀ, SDO ਨਾਲ ਗੱਲ ਹੋ ਰਹੀ ਹੈ ਸਰ?
ਹਾਂਜੀ ਹਾਂਜੀ।
ਸਰ, ਪੁਨੀਤ ਨਗਰ ਦੇ ਇਲਾਕੇ ਦੇ ਵਿੱਚ ਪਾਣੀ ਦੇ ਨਾਲ ਲੋਕ ਕਾਫੀ ਪਰੇਸ਼ਾਨ ਨੇ, ਲੋਕਾਂ ਨੂੰ ਕਾਫੀ ਦਿੱਕਤਾਂ ਹੈਗੀਆਂ ਵਾ ਤੇ ਲੋਕਾਂ ਦਾ ਕਹਿਣਾ ਪਾਣੀ ਸਰ ਸਾਫ਼ ਨਹੀਂ ਹੋ ਰਿਹਾ।
ਹਾਂਜੀ, ਉਹ ਕਰਵਾਤੀ, ਸਾਰੀਆਂ ਫੈਕਟਰੀਆਂ ਬੰਦ ਨੇ ਜੀ, ਹੁਣ ਉਹਨੂੰ ਲਿਫਟਿੰਗ ਕਰਵਾ ਰਹੇ ਹਾਂ।
ਜੀ, ਪਾਣੀ ਸਾਫ਼ ਹੋ ਜਾਊਗਾ ਤਕਰੀਬਨ ਕਦੋਂ ਤੱਕ?
ਨਹੀਂ, ਸਾਫ਼ ਨਹੀਂ ਜੀ, ਪਾਣੀ ਗਲੀਆਂ ਚੋਂ ਕਲੀਅਰ ਹੋ ਜਾਊਗਾ, ਲਾ ਰਹੇ ਹਾਂ ਜੀ ਹੁਣੇ ਕਰਵਾ ਰਹੇ ਹਾਂ ਸ਼ੁਰੂ।
ਜੀ, ਗਲੀਆਂ ਤੋਂ ਹੀ ਕਲੀਅਰ ਕਦੋਂ ਤੱਕ ਹੋ ਜਾਊਗਾ?
ਹਾਂਜੀ ਹਾਂਜੀ, ਬਸ ਇੱਕ ਘੰਟੇ ਬਾਅਦ ਸ਼ੁਰੂ ਕਰਾ ਰਹੇ ਹਾਂ ਜੀ, ਕਰਾ ਰਹੇ ਘੰਟੇ ਤੱਕ ਸ਼ੁਰੂ ਕਰੋ।
ਕਲੀਅਰ ਹੋ ਜਾਊਗਾ ਸਰ?
ਨਹੀਂ, ਅੱਜ ਨਹੀਂ, ਕੱਲ ਤੱਕ ਮਸਲਾ ਹੋਊ ਜੀ, ਕੱਲ ਤੱਕ ਹੋ ਜੇ ਬੜੀ ਵੱਡੀ ਗੱਲ ਹੈ।
ਜੀ ਸਰ, ਪਾਣੀ ਹੈ ਕਿਸ ਚੀਜ਼ ਦਾ?
ਹਾਂਜੀ।
ਲੋਕਾਂ ਦਾ ਕਹਿਣਾ ਵਾ ਕਿ ਜਿਹੜਾ ਪਾਣੀ ਹੈ ਬਾਹਰੋਂ ਆ।
ਹਾਂ, ਡਾਈਂਗ ਦਾ ਡਾਈਂਗ ਦਾ ਸੀਵਰ ਓਵਰਫਲੋ ਹੋਇਆ।
ਜੀ
ਜੀ ਜੀ।
ਠੀਕ ਹੈ sir, thank you, thank you so much.
Okay ਜੀ।
ਜੇ ਪਾਣੀ ਕਾਫੀ ਇਲਾਕੇ ਦੇ ਵਿੱਚ ਖੜਾ ਤੇ ਇਲਾਕੇ ਦੇ ਲੋਕ ਜਿਹੜੇ ਪਰੇਸ਼ਾਨ ਨੇ, ਉਹਨਾਂ ਵੱਲੋਂ ਕਿਹਾ ਗਿਆ ਕਿ ਪੋਲੂਸ਼ਨ ਬੋਰਡ ਵੀ ਗਏ ਸੀਗੇ ਤੇ ਉਸ ਤੋਂ ਬਾਅਦ SDO ਨਾਲ ਵੀ ਮੁਲਾਕਾਤ ਹੋਈ। ਤਾਂ ਦੱਸਦੇ ਕਿ ਜਦੋਂ ਅਸੀਂ ਇਸ ਮਾਮਲੇ ਸੰਬੰਧ SDO ਨਾਲ ਗੱਲਬਾਤ ਕੀਤੀ ਤਾਂ ਉਹਨਾਂ ਵੱਲੋਂ ਇਹ ਗੱਲ ਜਿਹੜੀ ਆਖੀ ਜਾ ਰਹੀ ਹੈ ਕਿ ਪਾਣੀ ਨੂੰ ਜਿਹੜਾ ਜਲਦ ਤੋਂ ਜਲਦ ਸਾਫ਼ ਕੀਤਾ ਜਾਊਗਾ ਤੇ ਜਲਦ ਤੋਂ ਜਲਦ ਜਿਹੜੇ ਕਰਮਚਾਰੀ ਨੇ, ਸਫਾਈ ਕਰਮਚਾਰੀ, ਉਹ ਭੇਜੇ ਜਾਣਗੇ ਤੇ ਪਾਣੀ ਨੂੰ ਜਿਹੜਾ ਸਾਫ਼ ਕੀਤਾ ਜਾਊਗਾ। ਤੇ ਇਲਾਕੇ ਦੇ ਵਿੱਚ ਜਿਹੜਾ ਪਾਣੀ ਦੀ ਆ ਦਿੱਕਤ ਆ ਰਹੀ ਹੈ, ਪਾਣੀ ਤੋਂ ਲੈ ਕੇ ਗੰਦੇ ਪਾਣੀ ਦੀ ਜਿਹੜੀ ਦਿੱਕਤ ਆ ਰਹੀ ਹੈ, ਉਹ ਜਲਦ ਤੋਂ ਜਲਦ ਖਤਮ ਹੋਊਗੀ। ਪਰ ਇਹ ਆਉਣ ਵਾਲਾ ਸਮਾਂ ਦੱਸੂਗਾ ਕਿ ਪਾਣੀ ਜਿਹੜਾ ਉਹ ਕਦੋਂ ਤੱਕ ਕਲੀਅਰ ਹੁੰਦਾ ਹੈ, ਖਤਮ ਹੁੰਦਾ ਹੈ, ਉਹ ਆਉਣ ਵਾਲਾ ਸਮਾਂ ਦੱਸੂਗਾ। ਦੇਖ ਰਹੇ ਹੋ Ludhiana Live, ਮੈਂ ਕੈਮਰਾਮੈਨ ਸੰਜੇ ਨਾਲ, ਧੰਨਵਾਦ।